ਸੋ ਪ੍ਰਭੂ ਯਿਸੂ ਮਸੀਹ ਨੇ ਅਹ, ਚੇਲਿਆਂ ਨੂੰ ਪੁੱਛਿਆ ਸੀਗਾ ਕਿ ਮੈਂ ਮੈਂ ਕੌਣ ਹਾਂ। ਸੋ ਆਓ ਅਸੀਂ ਉਸ ਹਿੱਸੇ ਨੂੰ ਜਿਹੜਾ ਆ ਉਹ ਪੜਾਂਗੇ ਔਰ ਅਸੀਂ ਅੱਗੇ ਪ੍ਰਭੂ ਦੇ ਬਚਨ ਨੂੰ ਪੜਾਂਗੇ। ਅਸੀਂ ਯੂਹੰਨਾ ਬਾਰੇ ਸਿੱਖਿਆ ਸੀਗਾ ਕਿ ਪ੍ਰਭੂ ਯਿਸੂ ਮਸੀਹ ਤੇ ਯੂਹੰਨਾ ਨੂੰ ਕਿਉਂ ਕੰਪੇਅਰ ਕੀਤਾ ਗਿਆ, ਕਿਉਂ ਪ੍ਰਭੂ ਯਿਸੂ ਮਸੀਹ ਤੇ ਯੂਹੰਨਾ ਨੂੰ ਇਕੱਠੇ ਇਕੱਠੇ ਨਾਮ ਉਹਨਾਂ ਦਾ ਲਿਆ ਗਿਆ, ਕਿਉਂਕਿ ਯੂਹੰਨਾ ਵੀ ਦਲੇਰੀ ਨਾਲ ਪ੍ਰਚਾਰ ਕਰਦਾ ਸੀਗਾ ਤੇ ਪ੍ਰਭੂ ਯਿਸੂ ਮਸੀਹ ਵੀ ਦਲੇਰੀ ਨਾਲ ਪ੍ਰਚਾਰ ਕਰਦੇ ਸੀਗੇ। ਤੇ ਯੂਹੰਨਾ ਨੇ ਵੀ ਚੇਤਾਵਨੀ ਦਿੱਤੀ ਲੋਕਾਂ ਨੂੰ ਤੇ ਰਾਜੇ ਨੂੰ ਵੀ, ਤੇ ਉਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਰਾਜੇ ਨੂੰ ਵੀ ਚੇਤਾਵਨੀ ਦਿੱਤੀ ਤੇ ਲੋਕਾਂ ਨੂੰ ਵੀ ਚੇਤਾਵਨੀ ਦਿੱਤੀ ਕਿ ਭਈ ਆਪਣੇ ਮਨ ਨੂੰ ਫਿਰਾਓ, ਭਈ ਤੌਬਾ ਕਰੋ ਕਿਉਂਕਿ ਸਵਰਗ ਦਾ ਰਾਜ ਨੇੜੇ ਆ। ਅਸੀਂ ਰੱਬ ਦਾ ਧੰਨਵਾਦ ਕਰਦੇ ਹਾਂ ਜੋ ਪਰਮੇਸ਼ਵਰ ਅਹ, ਨੇ ਇਹਨਾਂ ਵਚਨਾਂ ਦੇ ਦੁਆਰਾ ਸਾਡੇ ਉੱਤੇ ਪ੍ਰਕਾਸ਼ਨ ਕੀਤਾ। ਅਸੀਂ ਪੜਾਂਗੇ ਇਸ ਹਿੱਸੇ ਨੂੰ ਮੱਤੀ ਦੀ ਅੰਜੀਲ ਸੋਲਾਂ ਬਾਬ ਉਸਦੀ ਤੇਰਾਂ ਆਇਤ।
ਯੀਸ਼ੂ ਨੇ ਕੈਸਰੀਆ ਫਿਲਿੱਪੀ ਦੇ ਇਲਾਕੇ ਵਿੱਚ ਆਣ ਕੇ ਆਪਣੇ ਚੇਲਿਆਂ ਨੂੰ ਇਹ ਕਹਿ ਕੇ ਪੁੱਛਿਆ, ਜੋ ਲੋਕ ਮਨੁੱਖ ਦੇ ਪੁੱਤਰ ਨੂੰ ਕੀ ਆਖਦੇ ਹਨ?
ਹੂੰ
ਉਹ ਬੋਲੇ, ਕਈ ਤਾਂ ਯੂਹੰਨਾ ਬਪਤਿਸਮਾ ਦੇਣ ਵਾਲਾ ਕਹਿੰਦੇ ਹਨ ਅਤੇ ਕਈ ਏਲੀਆ ਅਤੇ ਕਈ ਯਿਰਮੀਯਾਹ ਜਾਂ ਨਬੀਆਂ ਵਿੱਚੋਂ ਕੋਈ।
ਹੂੰ ਹੂੰ ਹਾਲੇਲੂਇਆ। ਸੋ ਵੱਖ-ਵੱਖ ਲੋਕੀ ਵੱਖ-ਵੱਖ ਤਰ੍ਹਾਂ ਦੇ ਨਾਲ ਪ੍ਰਭੂ ਯਿਸੂ ਮਸੀਹ ਨੂੰ ਦੱਸਦੇ, ਚੇਲਿਆਂ ਨੇ ਇਹੋ ਦੱਸਿਆ ਵੀ ਲੋਕੀ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਗੱਲਾਂ ਬਾਤਾਂ ਕਰਦੇ ਆ। ਸੋ ਅਸੀਂ ਸਿੱਖਦੇ ਸੀਗੇ ਕਿ ਅਗਰ ਯੂਹੰਨਾ ਦੇ ਬਾਰੇ ਕਿਹਾ ਤਾਂ ਯੂਹੰਨਾ ਦੇ ਬਾਰੇ ਹੀ ਕਿਉਂ ਕਿਹਾ, ਹਨਾ, ਐਲੀਆ ਦੇ ਬਾਰੇ ਕਿਹਾ ਤੇ ਐਲੀਆ ਦੇ ਬਾਰੇ ਹੀ ਕਿਉਂ ਕਿਹਾ। ਸੀ ਉਹ ਸਿੱਖਦੇ ਸੀਗੇ ਕਿ ਦੋਨਾਂ ਵਿੱਚ ਜਿਹੜਾ ਆ ਉਹ ਸਮਾਨਤਾ ਕੀ ਆ। ਅਸੀਂ ਯੂਹੰਨਾ ਬਾਰੇ ਸਿੱਖ ਲਿਆ ਸੀਗਾ, ਹੁਣ ਅਸੀਂ ਐਲੀਆ ਦੇ ਬਾਰੇ ਸਿੱਖਦੇ ਪਏ ਹਾਂ। ਔਰ ਐਲੀਆ ਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਬੜੇ ਚਮਤਕਾਰ ਕੀਤੇ। ਔਰ ਇੱਕ ਵੱਡਾ ਚਮਤਕਾਰ ਜਿਹੜਾ ਐਲੀਆ ਅਹ, ਉਸ ਵਿਧਵਾ ਦੇ ਘਰ ਵਿੱਚ ਚਲਿਆ ਗਿਆ ਸੀਗਾ, ਉਹਦੇ ਕੋਲ ਖਾਣ ਪੀਣ ਵਾਸਤੇ ਕੁਛ ਵੀ ਨਹੀਂ ਸੀਗਾ, ਪਰ ਫਿਰ ਵੀ ਜਦੋਂ ਯੂਹੰਨਾ ਅਹ, ਜਦੋਂ ਐਲੀਆ ਨੇ ਕਿਹਾ ਕਿ ਭਾਈ ਮੇਰੇ ਵਾਸਤੇ ਅਹ, ਖਾਣ ਦੇ ਲਈ ਵੀ ਲੈ ਕੇ ਆ ਤੇ ਪੀਣ ਦੇ ਵਾਸਤੇ ਵੀ ਲੈ ਕੇ ਆ, ਤੇ ਉਸ ਔਰਤ ਨੇ ਕਿਹਾ ਮੇਰੇ ਕੋਲ ਕੁਛ ਵੀ ਨੀਗਾ, ਥੋੜ੍ਹਾ ਜਿਹਾ ਸਾਡੇ ਕੋਲ ਆਟਾ ਪਿਆ ਤੇ ਥੋੜ੍ਹਾ ਜਿਹਾ ਤੇਲ ਆ, ਅਸੀਂ ਇਹੋ ਹੀ ਖਾ ਕੇ ਪਕਾ ਕੇ ਤੇ ਮਰ ਜਾਣਾ ਆ, ਉਹ ਤੋਂ ਬਾਅਦ ਸਾਡੇ ਕੋਲ ਕੁਛ ਵੀ ਜਿਹੜਾ ਨਹੀਂ ਆ ਤੇ ਅਸੀਂ ਆਹ ਹੀ ਆ ਸਾਡੇ ਕੋਲ ਆਖਰੀ ਭੋਜਨ ਜਿਹੜਾ। ਤੇ ਐਲੀਆ ਨੇ ਕਿਹਾ ਸੀਗਾ ਵੀ ਤੂੰ ਅਹ, ਇਹ ਸਾਰਾ ਕੁਛ ਜਿਹੜਾ ਨਾ ਇਹ ਮੈਨੂੰ ਦੇ ਦੇ, ਇਹ ਜੋ ਵੀ ਤੇਰੇ ਕੋਲ ਆ, ਅ, ਆਟਾ ਆ, ਰੋਟੀ ਆ, ਤੇਲ ਆ, ਜੋ ਵੀ ਪਾਣੀ ਵੀ ਆ, ਇਹ ਸਾਰਾ ਮੈਨੂੰ ਮੈਨੂੰ ਦੇ ਦੇ। ਤੇ ਜਦੋਂ ਐਲੀਆ ਨੂੰ ਉਹਨੇ ਦੇ ਦਿੱਤਾ ਤੇ ਉਦੋਂ ਫਿਰ ਐਲੀਆ ਨੇ ਜਿਹੜਾ ਜਦੋਂ ਖਾਧਾ ਹੋਏਗਾ, ਪੀਤਾ ਹੋਏਗਾ, ਤੇ ਉਹਨੇ ਫਿਰ ਪ੍ਰਾਰਥਨਾ ਕੀਤੀ ਹੋਏਗੀ। ਜਦੋਂ ਪਰੋਸ ਦਿੱਤਾ ਉਹਦੇ ਸਾਹਮਣੇ ਲੈ ਕੇ ਆਈ, ਪ੍ਰਾਰਥਨਾ ਕੀਤੀ ਹੋਵੇਗੀ। ਤੇ ਐਲੀਆ ਨੇ ਕਿਹਾ ਭਾਈ ਤੇਰੇ ਕੋਲੋਂ ਹੁਣ ਨਾ ਤਾਂ ਆਟਾ ਮੁੱਕਣਾ ਆ ਤੇ ਨਾ ਤੇਰੇ ਅ, ਕੁੱਜੇ ਵਿੱਚੋਂ ਤੇਲ ਹੀ। ਹਾਲੇਲੂਇਆ। ਤੇ ਇੱਦਾਂ ਪ੍ਰਭੂ ਯਿਸੂ ਮਸੀਹ ਨੇ ਵੀ ਜਦੋਂ ਅ, ਛੋਟੇ ਬੱਚੇ ਦੇ ਕੋਲ ਪ੍ਰਭੂ ਯਿਸੂ ਮਸੀਹ ਨੇ ਚੇਲਿਆਂ ਨੂੰ ਪੁੱਛਿਆ ਖਾਣ ਵਾਸਤੇ ਆਪਣੇ ਕੋਲ ਕੀ ਆ, ਚੇਲਿਆਂ ਨੂੰ ਭੁੱਖ ਲੱਗ ਗਈ, ਪੰਜ ਹਜ਼ਾਰ ਤੋਂ ਵੱਧ ਲੋਕ ਪ੍ਰਭੂ ਯਿਸੂ ਮਸੀਹ ਦੇ ਨਾਲ ਸੀਗੇ। ਤੇ ਪ੍ਰਭੂ ਨੇ ਕਿਹਾ ਵੀ ਕੀ ਆ ਆਪਣੇ ਕੋਲ ਖਾਣ ਪੀਣ ਵਾਸਤੇ? ਉਹਨਾਂ ਨੇ ਕਿਹਾ ਵੀ ਸਾਡੇ ਕੋਲ ਇੱਥੇ ਕੁਛ ਵੀ ਨਹੀਂ ਹੈਗਾ, ਖਾਲੀ ਪੰਜ ਰੋਟੀਆਂ ਤੇ ਦੋ ਮੱਛੀਆਂ ਆ। ਕੀ ਆ ਸਾਡੇ ਕੋਲ? ਚੇਲਿਆਂ ਨੇ ਕਿਹਾ ਸਾਡੇ ਕੋਲ ਕੀ ਆ? ਰੋਟੀਆਂ ਕਿੰਨੀਆਂ? ਪੰਜ ਰੋਟੀਆਂ ਤੇ ਮੱਛੀਆਂ ਕਿੰਨੀਆਂ? ਦੋ ਮੱਛੀਆਂ ਹੈ ਨਾ। ਤੇ ਪ੍ਰਭੂ ਯਿਸੂ ਨੇ ਉਹਨਾਂ ਤੇ ਜਦੋਂ ਪ੍ਰਾਰਥਨਾ ਕੀਤੀ, ਪ੍ਰਭੂ ਨੇ ਕਿਹਾ ਵੀ ਬੱਚੇ ਦੇ ਕੋਲੋਂ ਲੈ ਲਵੋ। ਤੇ ਪ੍ਰਭੂ ਜਦੋਂ ਬੱਚੇ ਕੋਲੋਂ ਅ, ਦੋ ਮੱਛੀਆਂ ਤੇ ਪੰਜ ਰੋਟੀਆਂ ਲੈ ਲਈਆਂ ਗਈਆਂ ਤੇ ਪ੍ਰਭੂ ਨੇ ਉਹਦੇ ਉੱਪਰ ਅਰਦਾਸ ਕੀਤੀ, ਬੇਨਤੀ ਕੀਤੀ, ਤੇ ਉਹ ਨਾ ਤਾਂ ਰੋਟੀਆਂ ਮੁੱਕੀਆਂ ਤੇ ਨਾ ਹੀ ਮੱਛੀਆਂ ਮੁੱਕੀਆਂ। ਬੋਲੋ ਹਾਲੇਲੂਇਆ।
ਤੇ ਬਾਰਾਂ ਟੋਕਰੇ ਟੁਕੜਿਆਂ ਦੇ ਬਚ ਗਏ। ਜਿਹੜਾ ਵੇਸਟ ਆਪਾਂ ਕਰਦੇ ਥੋੜਾ ਟੁਕੜਾ ਸੁੱਟ ਦਿੰਦੇ ਆ। ਤੇ ਪ੍ਰਭੂ ਨੇ ਕੀ ਕਿਹਾ? ਇੱਥੇ ਗੱਲ ਸਿੱਖਣ ਵਾਲੀ ਆ ਆਪਣੇ ਵਾਸਤੇ। ਪ੍ਰਭੂ ਨੇ ਕਿਹਾ ਜਿਹੜੇ ਇਹ ਟੁਕੜੇ ਨਾ ਇਹ ਵੀ ਇਕੱਠੇ ਕਰ ਲਓ। ਇਕੱਠੇ ਕੀਤੇ ਤਾਂ ਬਾਰਾਂ ਟੋਕਰੇ ਭਰ ਗਏ। ਸੋ ਇੱਥੋਂ ਸਾਨੂੰ ਪ੍ਰਭੂ ਦੇ ਵਚਨ 'ਚ ਇਹ ਸਿੱਖਿਆ ਮਿਲਦੀ ਆ ਕਿ ਕੋਈ ਵੀ ਚੀਜ਼ ਜਿਹੜੀ ਅਸੀਂ ਉਹ ਵੇਸਟ ਖਾਣਾ ਬਿਲਕੁਲ ਖਾਣਾ ਬਿਲਕੁਲ ਵੇਸਟ ਕਰਨਾ ਬਿਲਕੁਲ ਵੇਸਟ ਨਹੀਂ ਕਰਨਾ। ਜਿੰਨਾ ਸਾਨੂੰ ਚਾਹੀਦਾ ਸੀ ਓਨਾ ਹੀ ਓਨਾ ਹੀ ਲੈਣਾ। ਨਾ ਰੋਟੀ ਵੇਸਟ ਕਰਨੀ ਤੇ ਨਾ ਖਾਣਾ ਹੀ ਵੇਸਟ ਕਰਨਾ। ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਅਗਰ ਖਾਣੇ ਹਾਂਜੀ ਖਾਣੇ ਦੀ ਅਗਰ ਗੱਲ ਹੈ ਤਾਂ ਮੈਂ ਦੱਸਣਾ ਚਾਹੁੰਦਾ ਹਾਂ, ਮੈਨੂੰ ਲੁਧਿਆਣੇ ਬਹੁਤ ਵਾਰ ਮੌਕਾ ਮਿਲਿਆ ਪਾਸਟਰ ਆਰ ਐਲ ਗੁਪਤਾ ਦੇ ਚਰਚ ਵਿੱਚ ਜਾਣ ਦੇ ਬਾਰੇ, ਤੇ ਉਹਨਾਂ ਬਾਰੇ ਮੈਂ ਸੁਣਿਆ ਸੀਗਾ ਕਿ ਉਹਨਾਂ ਦੇ ਚਰਚ ਵਿੱਚ ਬੜਾ ਡਿਸਿਪਲਨ ਹੈ, ਬੜਾ ਅਨੁਸ਼ਾਸਨ ਹੈ, ਤਰੀਕੇ ਨਾਲ ਬੈਠਦੇ ਆ, ਤਰੀਕੇ ਨਾਲ ਵਚਨ ਸੁਣਦੇ ਆ, ਤਰੀਕੇ ਨਾਲ ਗੀਤ ਭਜਨ ਕਰਦੇ ਆ, ਕੁਆਇਰ ਦਾ ਬੜਾ ਅੱਛਾ ਤਰੀਕਾ ਕਾਰ ਹੈ ਔਰ ਖਾਣੇ ਦਾ ਬੜਾ ਅੱਛਾ ਸਿਸਟਮ ਹੈ।
ਬੇਵਕੂਫ ਆ ਜਿਹੜੇ ਏਦਾਂ ਕੱਢ ਦਿੰਦੇ ਆ।
ਮੈਂ ਦੇਖ ਕੇ ਆਇਆ ਉੱਥੇ, ਮੈਨੂੰ ਚਾਰ ਪੰਜ ਵਾਰ ਜਾਣ ਦਾ ਮੌਕਾ ਦਿੱਤਾ ਮਿਲਿਆ, ਤੇ ਹੁਣ ਫਿਰ ਵੀ ਉਹ ਬੁਲਾ ਰਹੇ ਸੀ ਮੈਨੂੰ, ਕਹਿੰਦੇ ਤੁਸੀਂ ਕਿਸੇ ਐਤਵਾਰ ਆ ਕੇ ਤੇ ਸਾਡੇ ਇੱਥੇ ਪ੍ਰਚਾਰ ਕਰਕੇ ਜਾਓ। ਸੋ ਉਹਨਾਂ ਦਾ ਸਿਸਟਮ ਕੀ ਆ, ਉਹ ਪਹਿਲਾਂ ਪੁੱਛਦੇ ਕਿ ਤੁਸੀਂ ਰੋਟੀਆਂ ਕਿੰਨੀਆਂ ਖਾਣੀਆਂ ਹੈ ਨਾ। ਜੇ ਮੈਨੂੰ ਚਾਰ ਰੋਟੀਆਂ ਦੇ ਭੁੱਖ ਹੈ ਨਾ, ਰੋਟੀਆਂ ਜਿੱਦਾਂ ਆਪਣੇ ਘਰ ਛੋਟੀਆਂ ਰੋਟੀਆਂ, ਉਹ ਪੁੱਛਦੇ ਕਿੰਨੀਆਂ ਤੁਸੀਂ ਰੋਟੀਆਂ ਖਾਓਗੇ, ਤੇ ਹੁਣ ਉਹ ਉਹ ਫਿਰ ਪੁੱਛਦੇ ਵੀ ਕਿੰਨੀਆਂ ਰੋਟੀਆਂ ਖਾਣੀਆਂ, ਜੇ ਚਾਰ ਖਾਣੀਆਂ ਤੇ ਉਹਨਾਂ ਨੇ ਚਾਰ ਰੋਟੀਆਂ ਤਾਂ ਬਣਾਉਣੀਆਂ, ਨਾਲ ਉਹਨਾਂ ਨੇ ਇੱਕ ਰੋਟੀ ਹੋਰ ਬਣਾ ਕੇ ਰੱਖ ਲੈਣੀ ਹੈ ਵੀ ਅਗਰ ਉਹਨਾਂ ਚਾਹੀਦੀ ਹੋਈ ਤੇ ਇੱਕ ਰੋਟੀ ਜਾਂ ਅੱਧੀ ਰੋਟੀ ਉਹਨਾਂ ਨੂੰ ਉਹ ਦੇ ਦੇਣਗੇ।
ਵੀ ਜੇ
ਤੇ ਉਹਨਾਂ ਨੇ ਜਿਹੜਾ ਆਪਾਂ ਕੋਲਗੇਟ ਕਰਦੇ ਨਾ, ਬਰਸ਼ ਤੇ ਲਾ ਕੇ ਕੋਲਗੇਟ ਪੇਸਟ ਕਰਦੇ ਆਪਾਂ, ਤੇ ਉਹਨਾਂ ਦਾ ਸਿਸਟਮ ਇਹ ਸੀਗਾ ਵੀ ਜਿਹੜੇ ਪੇਸਟ ਉਹਨੂੰ ਚੰਗੀ ਤਰ੍ਹਾਂ ਖਤਮ ਕਰਨਾ, ਉਹਨੂੰ ਘੁੱਟ-ਘੁੱਟ ਕੇ ਪੇਸਟ ਨੂੰ ਚੰਗੀ ਤਰ੍ਹਾਂ ਕੱਢ ਦੇਣਾ ਵੀ ਚੰਗੀ ਤਰ੍ਹਾਂ ਉਹਦੇ ਵਿੱਚ ਕੋਈ ਰਵੇ ਨਾ, ਕਿਉਂਕਿ ਉਹ ਕਿੱਦਾਂ ਆਈ ਪਈ ਭਲਾ ਪੈਸਿਆਂ ਦੀ, ਤੇ ਪੈਸੇ ਸਾਨੂੰ ਕਿਹਨੇ ਦਿੱਤੇ ਆ? ਪਰਮੇਸ਼ਵਰ ਨੇ, ਹੈ ਨਾ। ਤੇ ਪਰਮੇਸ਼ਰ ਦਿੱਤੀ ਹੋਈ ਚੀਜ਼ ਨੂੰ ਅਸੀਂ ਜਿਹੜਾ ਹਾਂ ਵੇਸਟ ਕਰਨਾ ਨਹੀਂ।
ਰਾਜੀ ਨਹੀਂ ਕਰਨੀ
ਸੋ ਉਹਨੇ ਕੀ ਕਰਦੇ ਆ, ਇੱਦਾਂ ਘੁੱਟ-ਘੁੱਟ ਕੇ ਪੇਸਟ ਨੂੰ ਕੱਢ ਕੇ ਨਾ ਉਹਦੇ ਬਰਸ਼ ਤੇ ਲਾ ਕੇ ਉਹਨੂੰ ਖਤਮ ਕਰਦੇ ਆ। ਫਿਰ ਵੀ ਜਦੋਂ ਖਤਮ ਹੋ ਗਈ, ਬਿਲਕੁਲ ਪਤਾ ਲੱਗਿਆ ਉਹਦੇ ਵਿੱਚ ਕੁਛ ਨਹੀਂ ਰਿਹਾ, ਤੇ ਫਿਰ ਉਹਨਾਂ ਨੇ ਬਲੇਡ ਦੇ ਨਾਲ ਉਹਨੂੰ ਚੀਰ ਲੈਣਾ,
ਉਹਦੇ ਵਿੱਚੋਂ।
ਉਹਦੇ ਵਿੱਚੋਂ ਫਿਰ ਬਰਸ਼ ਨਾਲ ਉਹਨਾਂ ਵਿੱਚੋਂ ਸਾਰਾ ਕੁਛ ਉਹਨਾਂ ਨੇ ਪੇਸਟ ਜਿਹੜੀ ਉਹ ਉਹ ਕੱਢ ਲੈਣੀ। ਲਵੜੀ ਪਾਣੀ ਹੈ ਨਾ, ਉਹ ਵੀ ਇੱਦਾਂ ਕਿ ਕੋਈ ਚੀਜ਼ ਵੇਸਟ ਨਹੀਂ ਕਰਦੇ। ਇੱਦਾਂ ਪ੍ਰਭੂ ਯਿਸੂ ਮਸੀਹ ਨੇ ਕਿਹਾ ਜਿਹੜੇ ਟੁਕੜੇ ਬਚੇ ਆ ਉਹ ਵੀ ਇਕੱਠੇ ਉਹ ਵੀ ਇਕੱਠੇ ਕਰ ਲਓ। ਇੱਦਾਂ ਦੀਆਂ ਬੜੀਆਂ ਗੱਲਾਂ ਉਹਨਾਂ ਦੀਆਂ, ਫਿਰ ਪ੍ਰਭੂ ਦਾ ਮੌਕਾ ਮਿਲੇ ਫਿਰ ਆਪਾਂ ਕਰਾਂਗੇ। ਹੁਣ ਅਸੀਂ ਵਚਨ ਵਿੱਚੋਂ ਜੋ ਸਿੱਖਦੇ ਪਏ ਹਾਂ, ਪ੍ਰਭੂ ਨੇ ਕਿਹਾ ਵੀ ਇਹ ਵੀ ਤੁਸੀਂ ਇਕੱਠੇ ਇਕੱਠੇ ਕਰ ਲਓ। ਸੋ ਐਲੀਆ ਵਿਧਵਾ ਦੇ ਘਰ ਗਿਆ ਤੇ ਵਿਧਵਾ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹੀ। ਪ੍ਰਭੂ ਯਿਸੂ ਮਸੀਹ ਨੇ ਪੰਜ ਹਜ਼ਾਰ ਨੂੰ ਖਿਲਾ ਦਿੱਤਾ ਦੋ ਮੱਛੀਆਂ ਤੇ ਪੰਜ ਰੋਟੀਆਂ ਦੇ ਨਾਲ। ਸੋ ਇਸੇ ਤਰ੍ਹਾਂ ਇਹ ਸਮਾਨਤਾ ਆ ਐਲੀਆ ਦੇ ਵਿੱਚ ਤੇ ਪ੍ਰਭੂ ਯਿਸੂ ਮਸੀਹ ਦੇ ਵਿੱਚ ਕੀ ਆ, ਇੱਕੋ ਜਿਹੀਆਂ ਗੱਲਾਂ ਮਿਲਦੀਆਂ ਜੁਲਦੀਆਂ। ਇਸੇ ਕਰਕੇ ਲੋਕੀ ਕਹਿੰਦੇ ਸੀਗੇ ਵੀ ਜਿੱਦਾਂ ਦਾ ਕੰਮ ਐਲੀਆ ਕਰਦਾ ਸੀ ਉੱਦਾਂ ਦਾ ਕੰਮ ਪ੍ਰਭੂ ਯਿਸੂ ਮਸੀਹ ਕਰਦਾ ਪਿਆ। ਹੁਣ ਪ੍ਰਭੂ ਯਿਸੂ ਮਸੀਹ ਤੇ ਐਲੀਆ ਦੇ ਵਿੱਚ ਜਿਹੜੀ ਸਮਾਨਤਾ ਹੈ ਉਹਦਾ ਇੱਕ ਹਿੱਸਾ ਅਸੀਂ ਹੋਰ ਦੇਖ ਰਹੇ ਹਾਂ। ਐਲੀਆ ਨੇ ਕੀ ਕੀਤਾ ਆ, ਐਲੀਆ ਨੇ ਰਾਜੇ ਨੂੰ ਜਿਹੜਾ ਚੈਲੰਜ ਕਰ ਦਿੱਤਾ ਕਿ ਅਗਰ ਜੇ ਤੁਸੀਂ ਪੂਜਾ ਕਰਦੇ ਆ, ਜੇ ਤਾਂ ਤੁਸੀਂ ਆਪਣੇ ਦੇਵਤੇ ਦੀ, ਆਪਣੇ ਪਰਮਾਤਮਾ ਦੀ ਤੁਸੀਂ ਪੂਜਾ ਕਰਦੇ ਆ, ਤੇ ਮੇਰੇ ਹਿਸਾਬ ਦੇ ਨਾਲ ਉਹ ਜਿਹੜਾ ਆ ਉਹ ਪਰਮੇਸ਼ਵਰ ਨਹੀਂਗਾ, ਬਲਕਿ ਉਹ ਪਰ ਉਹ ਨਕਲੀ ਪਰਮੇਸ਼ਵਰ ਹੈ। ਉਹ ਕੀ ਆ? ਨਕਲੀ ਪਰਮੇਸ਼ਵਰ। ਆਹ ਜਿਹੜਾ ਸ਼ਬਦ ਮੈਂ ਕਹਿੰਦਾ ਵਧੀਆ ਲੱਗਦਾ, ਪਿਛਲੇ ਹਫ਼ਤੇ ਆਪਾਂ ਦੱਸਿਆ ਸੀਗਾ ਵੀ ਅਸਲੀ ਪਰਮੇਸ਼ਵਰ ਨਹੀਂਗਾ, ਉਹ ਕੀ ਆ? ਨਕਲੀ ਪਰਮੇਸ਼ਵਰ ਜਿਹਦੀ ਤੁਸੀਂ ਆਰਾਧਨਾ ਕਰਦੇ ਆ। ਜਿੱਦਾਂ ਆਪਾਂ ਵੇਖਦੇ ਚੀਜ਼ਾਂ ਵੀ ਨਕਲੀ ਆਉਂਦੀਆਂ ਨਾ, ਅਸਲੀ ਚੀਜ਼ਾਂ ਵੀ ਉਹਨਾਂ ਨੂੰ ਨਕਲੀ ਚੀਜ਼ਾਂ ਵੀ ਆਉਂਦੀਆਂ, ਇੱਕੋ ਜਿਹੀਆਂ ਹੁੰਦੀਆਂ, ਸਾਨੂੰ ਫਰਕ ਪਤਾ ਹੀ ਨਹੀਂ ਲੱਗਦਾ।
ਅ, ਸਾਡੇ ਅੱਜ ਅ, ਪਾਸਟਰ ਜੱਜ ਸਾਹਿਬ ਜਿਹੜੇ ਅ, ਪਾਸਟਰ ਅਸ਼ਵਨੀ ਜੀ ਆ, ਇਹ ਇਹਨਾਂ ਨੇ ਅੱਜ ਦੁਬਈ ਤੋਂ ਆਉਣਾ ਆ। ਸੋ ਅਗਲੇ ਹਫ਼ਤੇ ਦਾ, ਉਸ ਤੋਂ ਅਗਲੇ ਹਫ਼ਤੇ ਇੱਥੇ ਆਉਣਗੇ ਆਪਣੇ ਕੋਲ ਉਹ। ਤੇ ਇਹਨਾਂ ਨੂੰ ਮੈਂ ਇੱਕ ਨਾ ਅ, ਸ਼ਹਿਦ ਮੇਰੇ ਕੋਲ ਮੁੱਕ ਗਿਆ ਸੀਗਾ, ਮੈਂ ਇਹਨਾਂ ਨੂੰ ਕਿਹਾ ਵੀ ਸ਼ਹਿਦ ਮੈਨੂੰ ਮੇਰੇ ਤੁਸੀਂ ਲੈ ਕੇ ਆਇਓ, ਤੇ ਉਹ ਸ਼ਹਿਦ ਦੀ ਮੈਂ ਫੋਟੋ ਖਿੱਚ ਕੇ ਉਹਨਾਂ ਨੂੰ ਭੇਜੀ ਤੇ ਮੈਂ ਕਿਹਾ ਵੀ ਆਹ ਜਿਹੜੇ ਕੰਪਨੀ ਆ ਇਹਦਾ ਤੁਸੀਂ ਸ਼ਹਿਦ ਲੈ ਕੇ ਆਉਣਾ। ਤੇ ਉਹ ਜਦੋਂ ਉਹਨਾਂ ਨੇ ਸ਼ਹਿਦ ਲੈ ਕੇ ਆਂਦਾ, ਮੈਨੂੰ ਫੋਟੋ ਭੇਜੀ, ਕਹਿੰਦੇ ਆਹ ਦੇਖੋ ਜੀ ਆਹ ਹੀ ਕੰਪਨੀ ਆ ਤੇ ਸੇਮ ਮੈਂ ਲੈ ਆਂਦੀ ਆ। ਤੇ ਮੈਨੂੰ ਭੁਲੇਖਾ ਲੱਗ ਗਿਆ, ਮੈਂ ਕਿਹਾ ਵੀ ਉਹ ਕੰਪਨੀ ਨਹੀਂ ਗੀ, ਤੇ ਜਿਹੜੀ ਕੰਪਨੀ ਮੈਂ ਕਹਿੰਦਾ ਸੀਗਾ ਨਾ ਵੀ ਆਹ ਕੰਪਨੀ ਸ਼ਿਫਾ, ਜਿਹੜੀ ਕੰਪਨੀ ਸਮਝ ਕੇ ਮੈਂ ਲੈ ਕੇ ਆਇਆ ਸੀਗਾ, ਮੈਂ ਵੀ ਭੁਲੇਖੇ ਨਾਲ ਲੈ ਆਇਆ। ਤੇ ਉਹਨਾਂ ਨੇ ਹੁਣ ਉਸੇ ਤਰ੍ਹਾਂ ਉਸੇ ਕੰਪਨੀ ਦਾ ਜਿਹੜਾ ਮੈਂ ਭੁਲੇਖੇ ਨਾਲ ਚੱਕੀ ਉਹਨਾਂ ਕੰਪਨੀ, ਉਸੇ ਕੰਪਨੀ ਦਾ ਵੀ ਮੈਨੂੰ ਸ਼ਹਿਦ ਜਿਹੜਾ ਵੀ ਉਹ ਲੈ ਕੇ ਆਏ ਉਹ। ਤੇ ਕਹਿਣ ਦਾ ਮਤਲਬ ਇਹ ਆ ਵੀ ਇੱਕੋ ਜਿਹੀਆਂ ਕੰਪਨੀਆਂ ਹੁੰਦੀਆਂ, ਪਤਾ ਨਹੀਂ ਲੱਗਦਾ, ਸਪੈਲਿੰਗ ਵੀ ਅੱਖਰ ਵੀ ਇੱਕੋ ਜਿਹੇ ਹੁੰਦੇ, ਰੰਗ ਵੀ ਇੱਕੋ ਜਿਹਾ ਹੁੰਦਾ, ਤੇ ਬੰਦਾ ਪਹਿਚਾਣ ਸਕਦਾ ਸਕਦਾ ਨਹੀਂ। ਇਸੇ ਤਰ੍ਹਾਂ ਰੱਬ ਵੀ ਜਿਹੜਾ ਆ, ਲੋਕਾਂ ਨੇ ਇਸ ਤਰ੍ਹਾਂ ਨਾਲ ਆਪਣੇ ਆਪਣੇ ਰੱਬ ਜਿਹੜੇ ਚੁਣੇ ਹੋਏ ਆ, ਤੇ ਉਹ ਰੱਬ ਤਾਂ ਨਹੀਂ ਗੇ ਪਰ ਨਕਲੀ ਰੱਬ ਉਹ ਜ਼ਰੂਰ ਆ। ਅਸਲੀ ਰੱਬ ਨਹੀਂ ਗੇ ਪਰ ਕੀ ਉਹ ਨਕਲੀ ਰੱਬ ਆ। ਨਕਲੀ ਰੱਬ ਕਈਆਂ ਨੇ ਬਣਾਏ ਹੋਏ ਆ। ਤੇ ਉਹਨਾਂ ਦੇ ਵਿੱਚ ਇਸੇ ਤਰ੍ਹਾਂ ਅਹਾਬ ਰਾਜਾ ਦੀ ਜਿਹੜੀ ਬੀਵੀ ਸੀਗੀ ਐਲਿਜ਼ਬਥ, ਉਹਨੇ ਜਿਹੜੇ ਆਪਣੇ ਦੇਵਤਾ ਲੈ ਕੇ ਆਏ ਸੀਗੇ, ਬਾਆਲ ਦੇਵਤਾ ਲੈ ਕੇ ਆਏ ਸੀ, ਉਹਦੀ ਤਸਵੀਰਾਂ ਲੈ ਕੇ ਆਈਆਂ ਸੀਗੀਆਂ। ਇੱਕ ਹੋਰ ਦੇਵਤਾ ਦਾ ਆਪਾਂ ਜ਼ਿਕਰ ਕਰਾਂਗੇ, ਉਹਦੀਆਂ ਤਸਵੀਰਾਂ ਲੈ ਕੇ ਆਏ ਸੀਗੇ। ਤੇ ਉਹਨਾਂ ਦੇ ਉਹਨਾਂ ਨੂੰ ਲੈ ਆਂਦਾ, ਉਹਨੂੰ ਕਹਿੰਦੇ ਵੀ ਇਹ ਜਿਹੜੇ ਸਾਡੇ ਦੇਵਤੇ ਸਾਡੇ ਰੱਬ ਆ ਨਾ, ਇਹ ਕੁਦਰਤ ਦਾ ਜਿਹੜਾ ਕੰਟਰੋਲ ਇਹਨਾਂ ਦੇ ਕੋਲ ਆ। ਕੁਦਰਤ ਦਾ ਕੀ ਹੈ ਭਲਾ? ਮੌਸਮ ਜਿਹੜਾ ਸਾਡਾ ਵਾਤਾਵਰਨ ਹੈ, ਜਿਹੜੇ ਫਸਲਾਂ ਉੱਗਦੀਆਂ, ਉਹ ਉਪਜਾਊ ਦੇਵਤਾ ਹੈ ਕਹਿੰਦੇ। ਤੇ ਜਦ ਸਾਡੀਆਂ ਫਸਲਾਂ ਜਿਹੜੀਆਂ ਸਾਡੇ ਇਸ ਦੇਵਤਾ ਦੀ ਵਜ੍ਹਾ ਨਾਲ ਹੀ ਉੱਗਦੀਆਂ। ਤੇ ਐਲੀਆ ਨੇ ਕਿਹਾ ਸੀਗਾ ਭਈ ਮੈਂ ਇਹਨੂੰ ਜਿਹੜਾ ਆ ਉਹ ਕੈਂਸਲ ਕਰਦਾ ਆ। ਐਲੀਆ ਨੇ ਕਿਹਾ, ਪਰਮੇਸ਼ਵਰ ਕਹਿੰਦਾ ਮੈਂ ਵਚਨ ਕਰਦਾ ਆ ਕਿ ਮੇਰੀ ਮਰਜ਼ੀ ਤੋਂ ਬਿਨਾਂ ਅਗਰ ਮੈਂ ਦੁਆ ਜਦ ਤੱਕ ਨਹੀਂ ਕਰਦਾ ਉਦੋਂ ਤੱਕ ਇਸ ਸ਼ਹਿਰ ਵਿੱਚ ਮੀਂਹ ਪੈਣਾ, ਮੀਂਹ ਨਾ ਪਵੇਗਾ ਤਾਂ ਫਸਲ ਨਹੀਂ ਹੋਣੀ। ਤੇ ਐਲੀਆ ਨੇ ਮੀਂਹ ਰੋਕ ਦਿੱਤਾ ਸੀਗਾ। ਬੋਲੋ ਹਾਲੇਲੂਇਆ। ਤੇ ਪ੍ਰਭੂ ਯਿਸੂ ਮਸੀਹ ਨੇ ਤੂਫਾਨ ਰੋਕ ਦਿੱਤੇ ਸੀਗੇ। ਐ ਤੂਫਾਨ ਤੂੰ ਥੰਮ ਜਾ। ਕਿਸੇ ਵੇਲੇ ਤੂਫਾਨ ਆ ਗਿਆ, ਪ੍ਰਭੂ ਯਿਸੂ ਨੇ ਕਿਹਾ ਤੂਫਾਨ ਰੁਕ ਜਾ, ਤੂਫਾਨ ਰੁਕ ਗਿਆ ਸੀਗਾ, ਕਿਉਂਕਿ ਪ੍ਰਭੂ ਯਿਸੂ ਮਸੀਹ ਕੁਦਰਤ ਦਾ ਮਾਲਕ ਹੈ। ਤੇ ਐਲੀਆ ਨੇ ਕੀ ਕਿਹਾ, ਤੁਹਾਡਾ ਜਿਹੜਾ ਤੁਸੀਂ ਨਕਲੀ ਰੱਬ ਕਹਿੰਦੇ ਆ ਇਹ ਕੁਦਰਤ ਦਾ ਮਾਲਕ ਨਹੀਂ ਆ, ਬਲਕਿ ਉਹ ਸੱਚਾ ਪਰਮੇਸ਼ਵਰ ਦਾ ਪਰਮੇਸ਼ਰ ਜਿਹੜਾ ਹੈ ਉਹ ਕੁਦਰਤ ਦਾ ਮਾਲਕ ਆ, ਸਾਰਾ ਕੁਦਰਤ ਦਾ ਕੰਟਰੋਲ ਉਹਦੇ ਕੋਲ ਆ। ਤੇ ਐਲੀਆ ਨੇ ਕਿਹਾ ਜਦ ਤੱਕ ਮੈਂ ਪ੍ਰਾਰਥਨਾ ਨਾ ਕਰਾਂ ਇਸ ਸ਼ਹਿਰ ਵਿੱਚ ਮੀਂਹ ਨਹੀਂ ਪਵੇਗਾ, ਬੰਦ ਹੀ ਰਹੇਗਾ। ਸੋ ਐਲੀਆ ਨੇ ਅਹਾਬ ਨੂੰ ਕਿਹਾ ਕਿ ਅਗਰ ਤੁਸੀਂ ਵੇਖਣਾ ਚਾਹੁੰਦੇ ਆ ਤੁਹਾਡਾ ਪਰਮੇਸ਼ਰ ਤੇ ਮੇਰਾ ਪਰਮੇਸ਼ਰ, ਦੋਨਾਂ ਨੂੰ ਆਪਾਂ ਇਸ ਜਗ੍ਹਾ ਤੇ ਚੈੱਕ ਕਰ ਲੈਂਦੇ ਹਾਂ। ਆਪਾਂ ਉਹ ਹਿੱਸਾ ਪੜ੍ਹਦੇ ਸੀਗੇ ਕਿ ਰਾਜੇ ਦੇ ਹਜ਼ੂਰ ਜਿਹੜਾ ਸੀ ਅਹਾਬ ਦੇ ਸਾਹਮਣੇ ਐਲੀਆ ਗਿਆ। ਉਸ ਤੋਂ ਅੱਗੇ ਅਸੀਂ ਪੜ੍ਹਾਂਗੇ, ਵੀਹ ਆਇਤ ਨੂੰ ਪੜ੍ਹ ਲਵੋ ਤਾਂ ਕਿ ਅਸੀਂ ਆਪਣੇ ਹਿੱਸੇ ਨਾਲ ਜੁੜ ਜਾਵਾਂਗੇ। ਪਹਿਲਾ ਰਾਜਾ ਉਸ ਦਾ ਅਠਾਰਾਂ ਬਾਬ ਉਸ ਦੀ ਵੀਹ ਆਇਤ ਤੋਂ ਪੜ੍ਹਾਂਗੇ।
ਉਪਰੰਤ ਅਹਾਬ ਨੇ ਸਾਰੇ ਇਜ਼ਰਾਈਲੀਆਂ ਨੂੰ ਸੱਦਿਆ ਅਤੇ ਉਹਨਾਂ ਨਬੀਆਂ ਨੂੰ ਕਰ- ਕਰਮਲ ਪਰ ਕਰਮਲ ਪਰਬਤ ਉੱਤੇ ਇਕੱਠਾ ਕੀਤਾ।
ਹੂੰ
ਤਾਂ ਏਲੀਆ ਸਾਰੇ ਲੋਕਾਂ ਕੋਲ ਆਇਆ ਅਤੇ ਉਹਨਾਂ ਨੂੰ ਆਖਿਆ, ਭਲਾ ਤੁਸੀਂ ਕਦ ਕਦ ਤੀਕ ਦੋ ਖਿਆਲਾਂ ਉੱਤੋਂ ਲੰਗੜਾ ਕੇ ਚੱਲੋਗੇ?
ਹਾਂ, ਐਲੀਆ ਦਾ ਜਵਾਬ ਕੀ ਸੀਗਾ ਇਸਰਾਈਲੀਆਂ ਨੂੰ, ਅਹਾਬ ਦੇ ਲੋਕਾਂ ਨੂੰ, ਰਾਜੇ ਦੇ ਲੋਕ ਜਿਹੜੇ ਸੀਗੇ, ਉਹਨਾਂ ਨੇ ਕਿਹਾ ਕਿ ਤੁਸੀਂ ਕਦ ਤੱਕ ਦੋ ਖਿਆਲਾਂ ਉੱਤੇ ਲੰਗੜਾ ਕੇ ਚੱਲੋਗੇ? ਤੇ ਤੁਹਾਡੇ ਦੋ ਖਿਆਲ ਆ, ਤੇ ਜਿਹੜੇ ਦੋ ਖਿਆਲ ਹੋਣਗੇ ਉਹ ਸਿੱਧਾ ਨਹੀਂ ਚੱਲ ਸਕਦਾ, ਉਹ ਕਿੱਦਾਂ ਚੱਲੇਗਾ ਫਿਰ? ਲੰਗੜਾ ਕੇ ਚੱਲੇਗਾ। ਲੰਗੜਾ ਕੇ ਚੱਲੇਗਾ, ਕਦੇ ਰੱਬ ਨਾਲ ਵੀ, ਕਦੇ ਕਦੇ ਰੱਬ ਨਾਲ, ਕਦੇ ਸ਼ੈਤਾਨ ਦੇ ਨਾਲ, ਕਦੇ ਰੱਬ ਦੇ ਨਾਲ, ਕਦੇ ਵਿਰੋਧੀ ਦੇ ਨਾਲ, ਕਦੇ ਰੱਬ ਦੇ ਨਾਲ, ਕਦੇ ਕਿਸੇ ਹੋਰ ਦੇ ਨਾਲ, ਹਨਾ। ਸੋ ਕਿਹਾ ਐਲੀਆ ਨੇ ਕਿਹਾ ਤੁਸੀਂ ਕਦੋਂ ਤੱਕ ਦੋ ਖਿਆਲਾਂ ਦੇ ਉੱਤੇ ਚੱਲ ਲੰਗੜਾ ਕੇ ਤੁਸੀਂ ਲੰਗੜਾ ਕੇ ਤੁਰੋਗੇ? ਤੇ ਪ੍ਰਭੂ ਯਿਸੂ ਮਸੀਹ ਨੇ ਵੀ ਕੀ ਕਿਹਾ? ਇੱਕੋ ਇੱਕੋ ਸੋਮੇ ਦੇ ਵਿੱਚੋਂ ਦੋ ਤਰ੍ਹਾਂ ਦਾ ਪਾਣੀ ਨਿਕਲ ਸਕਦਾ ਨਹੀਂ। ਬੋਲੋ ਹਾਲੇਲੂਇਆ। ਸੋ ਐਲੀਆ ਨੇ ਕਿਹਾ ਕਿ ਤੁਸੀਂ ਦੋ ਖਿਆਲਾਂ ਨੂੰ ਲੈ ਕੇ ਕਦੋਂ ਤੱਕ ਚੱਲਦੇ ਰਹੋਗੇ? ਦੋ ਖਿਆਲ ਕੀ ਹੁੰਦੇ? ਰੱਬ ਤੇ ਭਰੋਸਾ, ਰੱਬ ਨੇ ਕਰ ਦੇਣਾ ਆ, ਰੱਬ ਨੇ ਕੀਤਾ ਨਹੀਂ, ਰੱਬ ਕਰੂਗਾ ਨਾ, ਹਾਂ ਵੀ ਤੇ ਨਾ ਵੀ। ਸੋ ਐਲੀਆ ਨੇ ਕਿਹਾ ਤੁਸੀਂ ਲੰਗੜਾ ਕੇ ਨਾ ਚੱਲੋ, ਬਲਕਿ ਤੁਸੀਂ ਸਿੱਧੇ ਚੱਲੋ। ਉਸ ਤੋਂ ਅੱਗੇ ਪੜਾਂਗੇ।
ਜੇ ਯਹੋਵਾ ਪਰਮੇਸ਼ਰ ਹੈ ਤਾਂ ਉਹਦੇ ਮਗਰ ਲੱਗੋ,
ਹੂੰ ਹਾਂ, ਐਲੀਆ ਨੇ ਕੀ ਕਿਹਾ? ਜੇਕਰ ਯਹੋਵਾ ਪਰਮੇਸ਼ਵਰ ਆ ਤੇ ਉਹਦੇ ਮਗਰ ਲੱਗੋ।
ਪਰ ਜੇ ਬਾਲ ਹੈ ਤਾਂ ਉਹਦੇ ਮਗਰ ਲੱਗੋ।
ਹਾਂ, ਐਲੀਆ ਨੇ ਸਿੱਧੇ ਸਿੱਧੇ ਸ਼ਬਦਾਂ ਵਿੱਚ ਕਹਿਤਾ ਵੀ ਜੇਕਰ ਤੁਸੀਂ ਕਹਿੰਦੇ ਆ ਬਾਲ ਦੇਵਤਾ ਆ ਫਿਰ ਉਹਦੇ ਮਗਰ ਲੱਗ ਜਾਓ, ਤੇ ਜੇ ਤੁਸੀਂ ਕਹਿੰਦੇ ਆ ਵੀ ਯਹੋਵਾ ਪਰਮੇਸ਼ਵਰ ਪਰਮੇਸ਼ਵਰ ਆ ਤੇ ਫਿਰ ਉਹਦੇ ਮਗਰ ਤੁਸੀਂ ਉਹਦੇ ਮਗਰ ਲੱਗ ਜਾਓ। ਕਿਉਂਕਿ ਇਸਰਾਈਲੀ ਜਿਹੜੇ ਪਰਮੇਸ਼ਵਰ ਦੇ ਲੋਕ ਸੀਗੇ, ਜਿਹੜੇ ਮਿਸਰ ਤੋਂ ਨਿਕਲੇ ਸੀਗੇ, ਜਿਹੜੇ ਮਿਸਰ ਤੋਂ ਨਿਕਲ ਕੇ ਆ ਕੇ ਕਨਾਨ ਵਿੱਚ ਵਸ ਗਏ ਸੀਗੇ, ਜਿਹੜੇ ਅੱਛੇ ਸ਼ਹਿਰਾਂ ਵਿੱਚ ਵਸ ਗਏ ਸੀਗੇ, ਉਹਨਾਂ ਨੂੰ ਐਲੀਆ ਨੇ ਕਿਹਾ ਕਿ ਤੁਸੀਂ ਜਾਂ ਤਾਂ ਬਾਲ ਦੇਵਤਾ ਨੂੰ ਰੱਬ ਮੰਨ ਲਵੋ ਤੇ ਜਾਂ ਫਿਰ ਜਿਹਨੂੰ ਮੈਂ ਕਹਿੰਦਾ ਯਹੋਵਾ ਪਰਮੇਸ਼ਵਰ ਸਾਰੀ ਕੁਦਰਤ ਦਾ ਮਾਲਕ, ਜਾਂ ਫਿਰ ਤੁਸੀਂ ਉਹਨੂੰ ਰੱਬ ਉਹਨੂੰ ਰੱਬ ਮੰਨ ਲਵੋ। ਉਸ ਤੋਂ ਅੱਗੇ ਪੜਾਂਗੇ।
ਤਾਂ ਲੋਕਾਂ ਨੇ ਉਸਦੇ ਉੱਤਰ ਵਿੱਚ ਇੱਕ ਗੱਲ ਵੀ ਨਾ ਆਖੀ।
ਹਾਂ, ਲੋਕੀ ਚੁੱਪ ਹੋ ਗਏ ਕਿਉਂਕਿ ਲੋਕਾਂ ਨੂੰ ਪਤਾ ਆ ਕਿ ਸੱਚ ਕੀ ਹੈ ਤੇ ਝੂਠ ਕੀ ਆ, ਚਾਨਣ ਕੀ ਹੈ ਤੇ ਹਨੇਰ ਕੀ ਆ। ਲੋਕਾਂ ਨੂੰ ਪਤਾ ਆ ਮਿੱਠਾ ਕੀ ਹੈ ਤੇ ਜ਼ਹਿਰ ਜ਼ਹਿਰ ਕੀ ਹੈ। ਮਿੱਠਾ ਸਾਰੇ ਖਾ ਲੈਂਦੇ ਪਰ ਜ਼ਹਿਰ ਨੂੰ ਕੋਈ ਛੇਤੀ ਕਿਤੇ ਖਾਂਦਾ ਕਿਉਂ? ਕਿਉਂਕਿ ਪਤਾ ਆ ਵੀ ਇਹ ਖਾਧੇ ਤਾਂ ਕੀ ਹੋ ਜਾਣਾ, ਰੱਬ ਨੂੰ ਪਿਆਰੇ ਹੈ ਨਾ, ਤੇ ਮਰ ਜਾਣਾ। ਇਸ ਕਰਕੇ ਲੋਕਾਂ ਨੂੰ ਸਾਰਾ ਪਤਾ ਹੈ। ਜਦੋਂ ਐਲੀਆ ਨੇ ਸਖਤ ਅਲਫਾਜ਼ ਕਹੇ ਤੇ ਉਹਨਾਂ ਵਿੱਚੋਂ ਸਾਰੇ ਲੋਕੀ ਚੁੱਪ ਹੋ ਗਏ, ਉਹਨਾਂ ਵਿੱਚੋਂ ਕਿਸੇ ਨੂੰ ਕੋਈ ਜਵਾਬ ਆਇਆ ਪ੍ਰਭੂ ਯਿਸੂ ਮਸੀਹ ਵੀ ਇੱਦਾਂ ਕਰਦੇ ਸੀਗੇ।
ਨਹੀਂ।
ਪ੍ਰਭੂ ਯਿਸੂ ਮਸੀਹ ਬਹੁਤ ਸਾਰੇ ਗ੍ਰੰਥੀਆਂ ਨੂੰ ਪੁੱਛਦੇ ਸੀ, ਸਵਾਲ ਪੁੱਛਦੇ ਸੀਗੇ ਤੇ ਉਹਨਾਂ ਨੂੰ ਕੋਈ ਜਵਾਬ ਆਉਂਦਾ ਆਉਂਦਾ ਹੀ ਨਹੀਂ ਸੀ ਜਵਾਬ ਉਹਨਾਂ ਨੂੰ, ਕਿਉਂਕਿ ਯਹੋਵਾ ਪਰਮੇਸ਼ਰ ਦਾ ਘੱਲਿਆ ਹੋਇਆ ਇਕਲੌਤਾ ਪੁੱਤਰ ਪ੍ਰਭੂ ਯਿਸੂ ਮਸੀਹ ਪਰਮੇਸ਼ਰ ਦਾ ਪੁੱਤਰ, ਤੇ ਉਹ ਜਦੋਂ ਆ ਕੇ ਉਹਨਾਂ ਕੋਲ ਗ੍ਰੰਥੀ ਕੋਲ ਸਵਾਲ ਪੁੱਛਦੇ ਉਹਨਾਂ ਨੂੰ ਕੋਈ ਜਵਾਬ ਆਉਂਦਾ ਨਹੀਂ ਸੀ। ਇਸੇ ਤਰ੍ਹਾਂ ਐਲੀਆ ਨੇ ਵੀ ਸਵਾਲ ਪੁੱਛਿਆ ਤਾਂ ਉਹਨਾਂ ਨੂੰ ਕੋਈ ਜਵਾਬ ਆਇਆ ਨਹੀਂ।
ਨਹੀਂ।
ਉਸ ਤੋਂ ਅੱਗੇ ਪੜਾਂਗੇ। ਇਹ ਸਮਾਨਤਾ ਆ ਐਲੀਆ ਤੇ ਪ੍ਰਭੂ ਯਿਸੂ ਮਸੀਹ ਦੀ ਸਮਾਨਤਾ ਅਸੀਂ ਵੇਖ ਰਹੇ ਹਾਂ। ਹਾਂਜੀ।
ਤਾਂ ਏਲੀਆ ਨੇ ਲੋਕਾਂ ਨੂੰ ਆਖਿਆ, ਮੈਂ ਇਕੱਲਾ ਹੀ ਯਹੋਵਾ ਦਾ ਨਬੀ ਰਹਿ ਗਿਆ ਹਾਂ, ਪਰ ਬਾਲ ਦੇ ਨਬੀ ਸਾਢੇ ਚਾਰ ਸੌ ਮਨੁੱਖ ਹਨ।
ਹੂੰ ਹੂੰ ਹਾਂ, ਐਲੀਆ ਕੀ ਕਹਿੰਦਾ? ਮੈਂ ਤਾਂ ਇਕੱਲਾ ਹੀ ਆ ਤੇ ਮੇਰੇ ਸਾਹਮਣੇ ਕਿੰਨੇ ਆ?
ਸਾਢੇ ਚਾਰ।
ਬਆਲ ਦੇ ਸਾਢੇ ਚਾਰ ਸੌ ਆ। ਬਆਲ ਦੇ ਕਿੰਨੇ ਆ? ਸਾਢੇ ਚਾਰ ਸੌ। ਉਹਨਾਂ ਵਿੱਚ ਮੈਂ ਇਕੱਲਾ ਹੀ ਹਾਂ। ਉਸ ਤੋਂ ਅੱਗੇ ਪੜਾਂਗੇ।
ਉਹ ਸਾਨੂੰ ਦੋ ਬਲਦ ਦੇਣ ਅਤੇ ਉਹ ਆਪਣੇ ਲਈ ਇੱਕ ਬਲਦ ਚੁਣ ਲੈਣ, ਪਰ ਉਹ ਨੂੰ ਟੋਟੇ ਟੋਟੇ ਕਰਕੇ ਬਾਲਣ ਦੇ ਉੱਤੇ ਰੱਖਣ।
ਹੂੰ ਅੱਛਾ, ਇੱਥੇ ਹਿੱਸਾ ਇੱਕ ਸਾਢੇ ਚਾਰ ਸੌ ਵਾਲਾ ਵੀ ਆ।
ਸਾਢੇ ਚਾਰ ਸੌ ਨਬੀ ਵੀ ਹੈ, ਸਾਢੇ ਚਾਰ ਸੌ ਵੱਖਰੇ, ਸਾਢੇ ਚਾਰ ਸੌ ਵੱਖਰੇ। ਦੁਬਾਰਾ ਪੜ੍ਹੋ ਇਸ ਆਇਤ ਨੂੰ।
ਤੇ ਏਲੀਆ ਨੇ ਏਲੀਆ ਨੇ ਲੋਕਾਂ ਨੂੰ ਆਖਿਆ, ਮੈਂ ਇਕੱਲਾ ਹੀ ਯਹੋਵਾ ਦਾ ਨਬੀ ਰਹਿ ਗਿਆ ਹਾਂ, ਪਰ ਬਾਲ ਦੇ ਨਬੀ ਸਾਢੇ ਚਾਰ ਸੌ ਮਨੁੱਖ ਹਨ।
ਹੂੰ ਹਾਂ ਹਾਂ ਬਆਲ ਦੇ ਨਬੀ ਕਿੰਨੇ ਆ? ਬਆਲ ਦੇ ਸਾਢੇ ਚਾਰ ਸੌ ਉਹਨਾਂ ਵਿੱਚ ਮੈਂ ਕੀ ਆ? ਇਕੱਲਾ ਹੀ ਆ। ਉਸ ਤੋਂ ਅੱਗੇ
ਉਹ ਸਾਨੂੰ ਦੋ ਬਲਦ ਦੇਣ ਅਤੇ ਉਹ ਆਪਣੇ ਲਈ ਇੱਕ ਬਲਦ ਚੁਣ ਲੈਣ, ਪਰ ਉਹਨੂੰ ਟੋਟੇ-ਟੋਟੇ ਕਰਕੇ ਬਾਲਣ ਦੇ ਉੱਤੇ ਰੱਖਣ, ਪਰ ਅੱਗ ਨਾ ਲਾਉਣ।
ਹੂੰ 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 ਹੂੰ
ਅਤੇ ਮੈਂ ਦੂਜਾ ਬਲਦ ਤਿਆਰ ਕਰਾਂਗਾ ਅਤੇ ਉਹਨੂੰ ਬਾਲਣ ਉੱਤੇ ਰੱਖਾਂਗਾ, ਪਰ ਅੱਗ ਨਾ ਲਾਵਾਂਗਾ।
ਹੂੰ ਹੂੰ
ਤਾਂ ਤੁਸੀਂ ਆਪਣੇ ਦਿਓ ਦਿਓ ਦਿਓਤੇ ਦਾ ਨਾਮ ਲੈ ਕੇ ਪੁਕਾਰੋ ਅਤੇ ਮੈਂ ਯਹੋਵਾ ਦਾ ਨਾਮ ਲੈ ਕੇ ਪੁਕਾਰਾਂਗਾ।
ਹਾਂ, ਜਿਵੇਂ ਜਗਵੇਦੀ ਬਣਾਈ ਜਾਂਦੀ ਆ, ਜਗਵੇਦੀ ਦੇ ਤੌਰ ਤੇ ਜਗਵੇਦੀ ਦੇ ਉੱਤੇ ਉਹਨਾਂ ਨੂੰ ਫਿਰ ਬਲੀ ਰੱਖੀ ਜਾਂਦੀ ਆ, ਬਲਦ ਰੱਖਿਆ ਜਾਂਦਾ ਆ। ਤੇ ਏਲੀਆ ਨੇ ਕਿਹਾ ਤੁਸੀਂ ਮੈਨੂੰ ਦੋ ਬਲਦ ਦਿਓ, ਇੱਕ ਤੁਸੀਂ ਰੱਖ ਲਵੋ ਤੇ ਇੱਕ ਮੈਂ ਰੱਖ ਲਵਾਂਗਾ। ਤੇ ਆਪਾਂ ਜਗਵੇਦੀ ਬਣਾ ਦੇਣੀ ਆ ਤੇ ਜਗਵੇਦੀ ਉੱਤੇ ਜਿਹੜਾ ਬਲਦ ਨੂੰ ਰੱਖ ਦੇਣਾ ਆ, ਤੇ ਜਿਹੜਾ ਪਰਮੇਸ਼ਰ ਹੋਊਗਾ ਉਹ ਫਿਰ ਕਾਹਨਾਂ ਉੱਤਰ ਦੇਵੇਗਾ? ਅੱਗ ਦੇ ਨਾਲ ਉੱਤਰ ਦੇਵੇਗਾ। ਉਸ ਤੋਂ ਅੱਗੇ ਪੜਾਂਗੇ।
ਫਿਰ ਜਿਹੜਾ ਪਰਮੇਸ਼ਰ ਅੱਗ ਨਾਲ ਉੱਤਰ ਦੇਵੇ, ਉਹ ਹੀ ਪਰਮੇਸ਼ਰ ਹੋਵੇ।
ਹਾਂ, ਕਹਿੰਦਾ ਵੀ ਤੀਲੀ ਕਿਸੇ ਨੇ ਨਹੀਂ ਲਾਉਣੀ, ਅੱਗ ਕਿਸੇ ਨੇ ਨਹੀਂ ਜਲਾਉਣੀ। ਇਸੇ ਤਰ੍ਹਾਂ ਜਗਵੇਦੀ ਉੱਤੇ ਭੇਟ ਚੜਾ ਦਿੱਤੀ ਜਾਊਗੀ ਤੇ ਯਹੋਵਾ ਪਰਮੇਸ਼ਰ ਜਿਹੜਾ ਵੀ ਇਸ ਨੂੰ ਅੱਗ ਬਿਨਾਂ ਅੱਗ ਬਿਨਾਂ ਅੱਗ ਲਾਇਆ ਅੱਗ ਭੇਜੂਗਾ ਅਸਮਾਨਾਂ ਤੋਂ, ਤੇ ਇਸ ਜਗਵੇਦੀ ਨੂੰ ਅੱਗ ਲੱਗ ਜਾਵੇਗੀ, ਉਹੀ ਸਮਝੋ ਸੱਚਾ ਪਰਮੇਸ਼ਵਰ ਆ, ਉਹੀ ਸੱਚਾ ਪਰਮੇਸ਼ਰ ਹੋਵੇਗਾ ਜਿਹਦਾ ਪੁਕਾਰਨ ਦੇ ਨਾਲ ਅੱਗ ਅਸਮਾਨਾਂ ਤੋਂ ਆਏਗੀ ਤੇ ਜਗਵੇਦੀ ਨੂੰ ਉਹ ਜਲਾਵੇਗੀ, ਤੇ ਉਹੀ ਸੱਚਾ ਪਰਮੇਸ਼ਰ ਹੋਵੇਗਾ। ਇਹ ਏਲੀਆ ਨੇ ਉਹਨਾਂ ਦੇ ਅੱਗੇ ਇੱਕ ਜਿਹੜਾ ਸੀਗਾ ਆਪਣੇ ਗੱਲ ਰੱਖ ਦਿੱਤੀ ਕਿ ਇਸ ਤਰ੍ਹਾਂ ਕਰ ਲਵੋ, ਪਤਾ ਲੱਗ ਜਾਏਗਾ ਵੀ ਤੁਹਾਡਾ ਪਰਮੇਸ਼ਰ ਸੱਚਾ ਕਿ ਜਾਂ ਮੇਰਾ ਪਰਮੇਸ਼ਰ ਸੱਚਾ ਆ। ਉਸ ਤੋਂ ਅੱਗੇ ਪੜਾਂਗੇ।
ਤਾਂ ਸਭਨਾਂ ਲੋਕਾਂ ਨੇ ਉੱਤਰ ਦੇ ਕੇ ਆਖਿਆ, ਇਹ ਗੱਲ ਚੰਗੀ ਹੈ।
ਹੂੰ ਹੂੰ ਹਾਂ, ਲੋਕੀ ਸਹਿਮਤ ਹੋ ਗਏ। ਦੇਖੋ, ਜਦੋਂ ਆਪਾਂ ਵੇਖਦੇ ਹਾਂ ਨਾ ਕਿ ਸੱਚੇ ਪਰਮੇਸ਼ਰ ਦੇ ਲੋਕ ਤੇ ਨਕਲੀ ਪਰਮੇਸ਼ਰ ਦੇ ਲੋਕ, ਹੈ ਨਾ, ਉਹ ਵੀ ਕਹਿੰਦੇ ਵੀ ਸਾਡਾ ਪਰਮੇਸ਼ਰ ਸੱਚਾ ਤੇ ਉਹ ਕਹਿੰਦੇ ਸਾਡਾ ਪਰਮੇਸ਼ਰ ਸੱਚਾ ਆ। ਤੇ ਇਸ ਗੱਲ ਜਿਹੜੀ ਏਲੀਆ ਨੇ ਗੱਲ ਕਹੀ ਸੀਗੀ ਵੀ ਇੱਦਾਂ ਕਰ ਲਓ, ਤੇ ਸਾਰੇ ਲੋਕੀ ਕੀ ਹੋਏ, ਉਹਨਾਂ ਸਹਿਮਤ ਹੋ ਗਏ। ਸਾਰੇ ਲੋਕੀ ਕਹਿੰਦੇ ਵੀ ਚੰਗੀ ਗੱਲ ਆ, ਆਪਾਂ ਇਸੇ ਤਰ੍ਹਾਂ ਕਰਾਂਗੇ ਭਈ ਆਪਾਂ ਜਿਹੜਾ ਜਗਵੇਦੀ ਉੱਤੇ ਭੇਟ ਚੜਾ ਦੇਵਾਂਗੇ ਤੇ ਇੱਕ ਪਾਸੇ ਇਹ ਜਗਵੇਦੀ ਜਿਹੜੀ ਹੋਊਗੀ ਏਲੀਆ ਦੀ ਹੋਊਗੀ ਤੇ ਇੱਕ ਪਾਸੇ ਜਗਵੇਦੀ ਜਿਹੜੀ ਆ ਉਹ ਰਾਜੇ ਅਹਾਬ ਦੀ ਜਾਂ ਐਲਿਜ਼ਬਥ ਦੀ, ਉਹ ਉਹ ਜਗਵੇਦੀ ਉਸ ਜਗ੍ਹਾ ਤੇ ਈਜ਼ਬਲ ਦੀ ਜਿਹੜਾ ਆ ਉਹ ਜਗਵੇਦੀ ਜਗਵੇਦੀ ਹੋਵੇਗੀ। ਦੋ ਜਗਵੇਦੀਆਂ ਹੋਣਗੀਆਂ। ਤੇ ਲੋਕੀ ਕਹਿੰਦੇ ਹਾਂ ਸਾਨੂੰ ਮਨਜ਼ੂਰ ਹੈ ਜੀ। ਲੋਕੀ ਕਹਿੰਦੇ ਸਾਨੂੰ, ਕਈ ਵਾਰ ਲੋਕੀ ਗਲਤ ਫੈਸਲਿਆਂ ਦੇ ਨਾਲ ਹੀ ਖੜੇ ਹੁੰਦੇ ਵੀ ਸਾਨੂੰ ਮਨਜ਼ੂਰ ਹੈ ਜੀ, ਹੈ ਨਾ, ਗਲਤ ਫੈਸਲਿਆਂ ਦੇ ਨਾਲ ਹੀ ਆਪਣੇ ਹੱਥ ਵਧਾ ਦਿੰਦੇ ਸਾਡਾ ਠੀਕ ਹੈ ਜੀ, ਇੱਦਾਂ ਹੀ ਆ। ਜਦੋਂ ਪ੍ਰਭੂ ਯਿਸੂ ਮਸੀਹ ਸਲੀਬ 'ਤੇ ਚੜ੍ਹਾਏ ਗਏ ਸੀਗੇ, ਚੜ੍ਹਾਇਆ ਜਾਣਾ ਸੀਗਾ, ਤੇ ਰਾਜੇ ਨੇ